ਸਿੱਧੂ ਦੇ ਫੈਨ ਨੇ ਪਰੇ ਤੋਂ ਪਰੇ ਲੈ ਆਇਆ ਵੱਡੀ ਤਸਵੀਰ ਸਿੱਧੂ ਦੀ ਹਵੇਲੀ ਤੇ ਕਰ ਦਿੱਤੀ ਪਿਤਾ ਨੂੰ ਭੇਂਟ। ਤਾਂ ਤਸਵੀਰਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੀਆਂ ਨੇ। ਇਹ ਤਸਵੀਰ ਸਿੱਧੂ ਦੇ ਫੈਨ ਨੇ ਸਿੱਧੂ ਦੇ ਪਰਿਵਾਰ ਨੂੰ ਭੇਂਟ ਕੀਤੀ ਹੈ, ਜਿਸ ਦੇ ਉੱਪਰ ਵੱਖੋ ਵੱਖਰੀਆਂ ਗੱਲਾਂ ਲਿਖੀਆਂ ਨੇ ਸਿੱਧੂ ਦੇ ਗੀਤ ਨੂੰ ਲੈ ਕੇ। ਜੇ ਗੱਲ ਕਰੀ ਜਾਵੇ ਸਿੱਧੂ ਦੇ ਗੀਤਾਂ ਦੀ ਤਾਂ ਉਹਦੇ ਫੈਨ ਉਸਦੇ ਦੀਵਾਨੇ ਨੇ ਤੇ ਵੱਖੋ ਵੱਖਰੇ ਤਰੀਕੇ ਦੇ ਨਾਲ ਸ਼ਰਧਾਂਜਲੀ ਦੇਣ ਦੇ ਲਈ ਸਿੱਧੂ ਮੂਸੇਵਾਲੇ ਦੀ ਹਵੇਲੀ ਆਉਂਦੇ ਨੇ। ਦੇਖ ਸਕਦੇ ਹੋ ਤੁਸੀਂ, ਤਸਵੀਰ ਜਿਹੜੀ ਆ ਬਹੁਤ ਵੱਡੀ ਸੀ ਜੋ ਹਵੇਲੀ ਦੇ ਗੇਟ ਦੇ ਬਰਾਬਰ ਹੈ ਤੇ ਅੱਜ ਇਹ ਫੈਨ ਹਵੇਲੀ ਇਸ ਤਸਵੀਰ ਨੂੰ ਭੇਂਟ ਕਰਨ ਦੇ ਲਈ ਪਹੁੰਚਿਆ ਹੈ, ਜਿਸ ਦੇ ਵਿੱਚ ਸਿੱਧੂ ਦੀਆਂ ਵੱਖੋ ਵੱਖਰੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਜਿਸ ਦੇ ਉੱਪਰ ਸਿੱਧੂ ਦੀ ਬਚਪਨ ਦੀ ਤਸਵੀਰ ਤੋਂ ਲੈ ਕੇ ਸਿੱਧੂ ਦੇ ਦੌਰ ਤੱਕ ਦੀਆਂ, ਸਿੱਧੂ ਦਾ ਦੌਰ ਅੱਜ ਵੀ ਚੱਲ ਰਿਹਾ ਤੇ ਅੱਗੇ ਵੀ ਚੱਲਦਾ ਰਹੂਗਾ। ਸਿੱਧੂ ਦੀਆਂ ਭਾਵੁਕ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੋਸਤੋ। ਚੱਲਦੀ ਚੱਲਦੀ ਵੀਡੀਓ ਪਹਿਲਾਂ ਤਾਂ ਸ਼ੇਅਰ ਕਰ ਦੇਣੀ ਹੈ, ਤੁਹਾਨੂੰ ਉਹ ਵੀ ਗੱਲਾਂ ਦੱਸਦੇ ਹਾਂ ਜੋ ਇਸ ਦੇ ਉੱਪਰ ਲਿਖੀਆਂ ਹੋਈਆਂ ਨੇ। ਜੋ ਗੱਲਾਂ ਇਸ ਦੇ ਉੱਪਰ ਲਿਖੀਆਂ ਨੇ, ਪੜ੍ਹ ਕੇ ਤੁਸੀਂ ਵੀ ਹੈਰਾਨ ਹੋਵੋਗੇ ਵੀ ਲਿਖਿਆ ਹੈ, ਰੱਖ ਹੌਸਲਾ ਨੀ ਮਾਂ ਮੇਰਾ, ਕਰਨਾ ਤੂੰ ਦੁੱਖ, ਤੂੰ ਕੀਤੀ ਸਦਾ ਛਾਂ ਮੈਨੂੰ ਰੁੱਖ ਬਣ ਕੇ, ਕਰੀ ਨਾ ਫਿਕਰ ਕਿਸੇ ਗੱਲ ਦਾ ਤੂੰ ਮਾਏ, ਮੈਂ ਆਉਂਗਾ ਦੁਬਾਰਾ ਤੇਰਾ ਪੁੱਤ ਬਣ ਕੇ। ਇਹ ਭਾਵੁਕ ਗੱਲਾਂ ਇਸ ਤਸਵੀਰ ਦੇ ਉੱਪਰ ਲਿਖੀਆਂ ਨੇ। ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਨੇ ਦੋਸਤੋ। ਇਸ ਫੈਨ ਲਈ ਤੁਸੀਂ ਕੀ ਕਹੋਗੇ, ਉਹ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ hashtag justice for Sidhu Moosewala ਲਿਖਣਾ ਨਾ ਭੁੱਲਿਓ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲਿਆਂ ਦੀ ਕਮੀ ਨਹੀਂ ਤੇ ਇਹ ਇੱਕ ਵੱਖਰਾ ਹੀ ਪਿਆਰ ਜਿਹੜਾ ਸਿੱਧੂ ਮੂਸੇਵਾਲੇ ਦਾ ਫੈਨ ਹਵੇਲੀ ਲੈ ਕੇ ਪਹੁੰਚਿਆ, ਜਿਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਿਖੀਆਂ ਨੇ। ਉੱਪਰ ਵੀ ਲਿਖਿਆ, ਚੁੱਕ ਮੱਥੇ ਲਾ ਲਵਾਂ, ਪੈਰ ਧਰੇ ਤੂੰ ਜਿਹੜੀ ਮਾਟੀ ਤੇ, ਮੇਰਾ ਜੀ ਕਰਦਾ ਮਾਂ ਚਰਨ ਕੌਰ ਲਿਖਵਾ ਲਵਾਂ ਛਾਤੀ ਤੇ, ਕੋਈ ਕਰਦਾ ਦੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ, ਮਾਂ ਤੇਰੇ ਵਰਗਾ ਚਾਹ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ, ਤਾਈਓ ਤੇਰਾ ਕੱਲਾ ਸਿੱਧੂ ਲੋਕਾਂ ਲਈ ਬਥੇਰੇ ਵਰਗਾ, ਮਾਂ ਮੈਨੂੰ ਲੱਗਦਾ ਰਹਿੰਦਾ ਕਿ ਮੈਂ ਜਮਾਂ ਤੇਰੇ ਵਰਗਾ। ਸਿੱਧੂ ਮੂਸੇਵਾਲੇ ਦੇ ਫੈਨ ਇਹਨਾਂ ਗੀਤਾਂ ਨੂੰ ਯਾਦ ਵੀ ਕਰਦੇ ਨੇ ਤੇ ਅੱਜ ਹਰ ਇੱਕ ਜ਼ੁਬਾਨ ਦੇ ਉੱਪਰ ਸਿੱਧੂ ਮੂਸੇਵਾਲੇ ਦੇ ਵੱਖੋ ਵੱਖਰੇ ਗੀਤ ਨੇ, ਕਿਉਂਕਿ ਪਿਆਰ ਕਰਨ ਵਾਲੇ ਪਰੇ ਤੋਂ ਪਰੇ ਨੇ। ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਇਹ ਫੈਨ ਆਪਣੇ ਤਰੀਕੇ ਦੇ ਨਾਲ ਸਿੱਧੂ ਨੂੰ ਸ਼ਰਧਾਂਜਲੀ ਦਿੰਦੇ ਨੇ ਤੇ ਯਾਦ ਕਰਦੇ ਨੇ, ਅੱਖਾਂ ਨਮ ਕਰਦੇ ਨੇ। ਦੋਸਤੋ, ਤੁਸੀਂ ਕੀ ਸੋਚਦੇ ਹੋ ਇਸ ਤਸਵੀਰ ਦੇ ਬਾਰੇ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਚਲਦੀ ਚਲਦੀ ਵੀਡੀਓ ਸਿੱਧੂ ਦੇ ਫੈਨ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ hashtag justice for Sidhu Moosewala ਲਿਖਣਾ ਨਾ ਭੁੱਲਿਓ। ਜਿੰਨੇ ਵੀ ਸਿੱਧੂ ਮੂਸੇਵਾਲੇ ਦੇ ਫੈਨ ਸਾਡੇ ਪੇਜ ਦੇ ਨਾਲ ਜੁੜੇ ਨੇ, ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਤੇ ਜਿੰਨੇ ਵੀ ਨਵੇਂ ਨੇ ਤੇ ਪੇਜ ਨੂੰ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸਿੱਧੂ ਮੂਸੇਵਾਲਾ ਦੇ ਨਾਲ ਜੁੜੀ ਹੋਈ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਤਸਵੀਰ ਸਿੱਧੂ ਦਾ ਫੈਨ ਹਵੇਲੀ ਲੈ ਕੇ ਪਹੁੰਚਿਆ, ਤਾਂ ਦੇਖ ਸਕਦੇ ਹੋ ਇਸ ਹਵੇਲੀ ਦੇ ਵਿੱਚ ਇਹ ਤਸਵੀਰ ਜਿਹੜੀ ਆ ਬਹੁਤ ਵੱਡੀ ਜਿਹੜੀ ਹੈ ਗੇਟ ਦੇ ਬਰਾਬਰ ਬਣੀ ਹੋਈ ਤਸਵੀਰ, ਜਿਸ ਨੂੰ ਚਾਰ ਬੰਦਿਆਂ ਵੱਲੋਂ ਚੱਕ ਕੇ ਹਵੇਲੀ ਦੇ ਵਿੱਚ ਲਿਆਂਦਾ ਗਿਆ। ਇਹ ਫੈਨ ਦਾ ਪਿਆਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲਿਆਂ ਦੀ ਕਮੀ ਨਹੀਂ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਦੇ ਫੈਨ ਉਸ ਨੂੰ ਪਿਆਰ ਕਰਦੇ ਨੇ, ਯਾਦ ਕਰਦੇ ਨੇ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਪਿਆਰ ਕਿੰਨਾ ਜ਼ਿਆਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਿੱਧੂ ਨੂੰ ਪਿਆਰ ਕਰਨ।